ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅਗਲੇ ਅਠਤਾਲੀ ਘੰਟਿਆਂ ਦੇ ਪੰਜਾਬ ਦੇ ਮੌਸਮ ਦੀ, ਯਾਨੀ ਕਿ ਆਉਂਦੇ ਜਿਹੜੇ ਦੋ ਦਿਨ ਨੇ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਮੌਨਸੂਨ ਦੀਆਂ ਗਤੀਵਿਧੀਆਂ, ਕਾਰਵਾਈਆਂ ਮੀਂਹਾਂ ਦੀਆਂ ਕਿੰਨੀਆਂ ਕੁ ਵੇਖਣ ਨੂੰ ਮਿਲ ਸਕਦੀਆਂ ਨੇ, ਇਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਰਿਪੋਰਟ ਦੇਵਾਂਗੇ। ਪੰਜਾਬ ਦੀ ਗੱਲ ਕਰਦੇ ਹਾਂ ਤੇ ਇਸ ਵੇਲੇ ਵੀ ਕੁਝ ਖੇਤਰਾਂ ਦੇ ਵਿੱਚ ਹਲਕੇ ਟੁੱਟਵੇਂ ਛਰਾਟੇ ਲੱਗ ਰਹੇ ਨੇ। ਦੁਪਹਿਰ ਤੋਂ ਬਾਅਦ ਕੁਝ ਖੇਤਰਾਂ ਦੇ ਵਿੱਚ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੋਇਆ, ਜਿਹੜਾ ਕਿ ਘੱਟ ਖੇਤਰੀ ਕਾਰਵਾਈਆਂ ਇਸ ਵੇਲੇ ਲਿਮਟਿਡ ਖੇਤਰਾਂ ਦੇ ਵਿੱਚ ਮੀਂਹ ਦਰਜ ਹੋ ਰਹੇ ਨੇ। ਕੁਝ ਖੇਤਰਾਂ ਦੇ ਵਿੱਚ ਛਰਾਟੇ ਤੇਜ਼ ਵੀ ਲੱਗੇ ਨੇ ਦੁਪਹਿਰ ਤੋਂ ਬਾਅਦ ਤੇ ਕੁਝ ਖੇਤਰਾਂ ਦੇ ਵਿੱਚ ਟੁੱਟਵੇਂ ਛਰਾਟੇ ਲੱਗੇ ਨੇ ਤੇ ਆਉਂਦੇ ਘੰਟਿਆਂ ਦੇ ਵਿੱਚ ਵੀ ਟੁੱਟਵੇਂ ਮੀਂਹ ਕੁਝ ਖੇਤਰਾਂ ਦੇ ਵਿੱਚ ਪਹੁੰਚ ਕਰ ਸਕਦੇ ਨੇ। ਮੌਸਮ ਦੀ ਗੱਲ ਕਰੀਏ ਅਗਲੇ ਅਠਤਾਲੀ ਘੰਟਿਆਂ ਦੀ, ਉਸ ਤੋਂ ਪਹਿਲਾਂ ਟੈਂਪਰੇਚਰ ਦੀ ਗੱਲ ਕਰ ਲੈਂਦੇ ਹਾਂ। ਬੀਤੇ ਚੌਵੀ ਘੰਟਿਆਂ ਦੇ ਟੈ- ਜੋ ਟੈਂਪਰੇਚਰ ਹੈ ਤੇ ਛੱਤੀ ਦਸ਼ਮਲਵ ਅੱਠ ਡਿਗਰੀ ਦੇ ਨਾਲ ਅਬੋਹਰ ਹਲਕਾ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਸਭ ਤੋਂ ਗਰਮ ਖੇਤਰ ਰਿਹਾ ਤੇ ਤੇਤੀ, ਚੌਂਤੀ, ਪੈਂਤੀ, ਛੱਤੀ ਦੇ ਆਸ-ਪਾਸ ਟੈਂਪਰੇਚਰ ਪੰਜਾਬ ਦੇ ਵਿੱਚ ਮੈਕਸੀਮਮ ਚੱਲਦੇ ਪਏ ਨੇ। ਹਰਿਆਣਾ ਦੇ ਵਿੱਚ ਚੌਂਤੀ ਦਸ਼ਮਲਵ ਤਿੰਨ ਡਿਗਰੀ ਦੇ ਨਾਲ ਮਹਿੰਦਰਗੜ੍ਹ ਜ਼ਿਲ੍ਹਾ ਸਭ ਤੋਂ ਗਰਮ ਖੇਤਰ ਰਿਹਾ ਤੇ ਉੱਥੇ ਉਨੱਤੀ ਤੋਂ ਲੈ ਕੇ ਤੇਤੀ, ਚੌਂਤੀ ਦੇ ਆਸ-ਪਾਸ ਟੈਂਪਰੇਚਰ ਚੱਲਦੇ ਹੋਏ ਨੇ। ਉੱਥੇ ਟੈਂਪਰੇਚਰ ਹੇਠਾਂ ਤਾਂ ਨੇ ਕਿਉਂਕਿ ਗਤੀਵਿਧੀਆਂ ਮੌਨਸੂਨ ਦੀਆਂ ਹਰਿਆਣਾ ਦੇ ਵਿੱਚ ਬਹੁਤੀਆਂ ਵੇਖਣ ਨੂੰ ਮਿਲ ਰਹੀਆਂ ਨੇ, ਪਹਾੜਾਂ ਦੇ ਨਾਲ ਲੱਗਦੇ ਬਹੁਤੇ ਖੇਤਰਾਂ ਦੇ ਵਿੱਚ, ਜਿਹਦੇ ਸਦਕਾ ਟੈਂਪਰੇਚਰ ਹੇਠਾਂ ਨੇ। ਸੋ ਅਗਲੇ ਅਠਤਾਲੀ ਘੰਟੇ ਪੰਜਾਬ ਦੇ ਵਿੱਚ ਪੁਆਧ ਖੇਤਰ, ਪੁਆਧ ਦੇ ਨਾਲ ਲੱਗਦੇ ਕੁਝ ਮਾਲਵੇ ਦੇ ਜ਼ਿਲ੍ਹੇ, ਜਿਨ੍ਹਾਂ ਦੇ ਵਿੱਚ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਰੋਪੜ, ਮੋਹਾਲੀ, ਚੰਡੀਗੜ੍ਹ, ਪੰਚਕੂਲਾ, ਯਮੁਨਾਨਗਰ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਪਠਾਨਕੋਟ ਤੇ ਗੁਰਦਾਸਪੁਰ, ਕੁਝ ਖੇਤਰ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਹੋ ਸਕਦੇ ਨੇ। ਇਹਨਾਂ ਖੇਤਰਾਂ ਦੇ ਵਿੱਚ ਅਗਲੇ ਅਠਤਾਲੀ ਘੰਟਿਆਂ ਦੇ ਵਿੱਚ ਟੁੱਟਵੇਂ ਤੌਰ ਤੇ, ਯਾਨੀ ਕਿ ਲਿਮਟਿਡ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੇ ਮੀਂਹਾਂ ਵਾਲੇ ਸਪੈਲ ਜਿਹੜੇ ਬਣਦੇ ਰਹਿਣਗੇ, ਗਰਜ ਲਿਸ਼ਕ ਵਾਲੇ ਬੱਦਲ ਐਕਟਿਵ ਹੁੰਦੇ ਰਹਿਣਗੇ ਤੇ ਬੱਦਲ ਐਕਟਿਵ ਹੋ ਕੇ ਲਿਮਟਿਡ ਕਾਰਵਾਈਆਂ ਦਿੰਦੇ ਰਹਿਣਗੇ, ਯਾਨੀ ਕਿ ਕਿਤੇ ਹਲਕੇ ਕਿਤੇ ਤੇਜ਼ ਛਰਾਟੇ ਇਹਨਾਂ ਖੇਤਰਾਂ ਦੇ ਵਿੱਚ ਸੰਭਵ ਹੋਣਗੇ ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ। ਵੱਡੇ ਪੱਧਰ ਤੇ ਮੀਂਹ ਦੇ ਆਸਾਰ ਹਾਲੇ ਬਿਲਕੁਲ ਨਹੀਂ ਹੈ। ਤੇ ਜੇਕਰ ਤਾਜ਼ਾ ਅਪਡੇਟ ਤੇ ਨਜ਼ਰ ਮਾਰਦੇ ਹਾਂ ਤੇ ਹੈਵੀ ਰੇਨ ਦੇ ਜਿਹੜੇ ਅਲਰਟ ਨੇ ਅਗਲੇ ਅਠਤਾਲੀ ਘੰਟੇ, ਯਾਨੀ ਕਿ ਅੱਜ ਦਸ ਤਰੀਕ ਤੇ ਕੱਲ੍ਹ ਗਿਆਰਾਂ ਤਰੀਕ ਲਈ ਜਾਰੀ ਕੀਤੇ ਜਾ ਚੁੱਕੇ ਨੇ। ਦਸ ਤਰੀਕ ਦੀ ਅਪਡੇਟ ਹੈ। ਸੋ ਵਾਰਨਿੰਗ ਫਾਰ ਪੰਜਾਬ, ਪੰਜਾਬ ਦੇ ਲਈ ਵਾਰਨਿੰਗ ਹੈ। ਅਗਲੇ ਅਠਤਾਲੀ ਘੰਟੇ ਹੈਵੀ ਰੇਨ ਦੇ ਸਪੈਲ ਲੱਗਣਗੇ ਜਿਹੜੇ ਜ਼ਿਲ੍ਹੇ ਤੁਹਾਨੂੰ ਦੱਸੇ ਨੇ, ਇਹਨਾਂ ਖੇਤਰਾਂ ਦੇ ਵਿੱਚ ਆਸਾਰ ਹੈਗੇ ਨੇ, ਸਾਰੇ ਖੇਤਰਾਂ ਦੇ ਵਿੱਚ ਨਹੀਂ ਲੱਗਣਗੇ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਕੁਝ ਖੇਤਰਾਂ ਦੇ ਵਿੱਚ ਟੁੱਟਵੇਂ ਛਰਾਟੇ ਸੰਭਵ ਹੋਣਗੇ, ਕਿਤੇ ਤੇਜ਼ ਛਰਾਟੇ ਯਾਨੀ ਕਿ ਹੈਵੀ ਰੇਨ, ਕਿਤੇ ਲਿਮਟਿਡ ਯਾਨੀ ਕਿ ਮੋਡਰੇਟ ਰੇਨ ਸੰਭਵ ਹੈ ਅਗਲੇ ਅਠਤਾਲੀ ਘੰਟਿਆਂ ਦੇ ਵਿੱਚ। ਸ਼ੁਕਰੀਆ ਜੀ, ਧੰਨਵਾਦ।